ਗੁਰਬਾਣੀ ਵਿੱਚ ਸੱਚਾ ਸਾਹਿਬ ਸ੍ਰਿਸ਼ਟੀ ਦੇ ਕਰਤਾ ਦਾ ਲਖਾਇਕ ਹੈ। ਜਿਸ ਨੇ ਸ੍ਰਿਸ਼ਟੀ ਸਾਜੀ ਹੈ, ਉਹ ਹੀ ਸੱਚਾ ਹੈ। ਇਸ ਬ੍ਰਹਿਮੰਡ ਦੀ ਸੱਚਾਈ ਗੁਰਬਾਣੀ ਅਨੁਸਾਰ ਮਿੱਥ ਹੈ। ਭਾਵ ਇਹ ਸ੍ਰਿਸ਼ਟੀ ਸਮੇਂ ਦੇ ਬੰਧਾਨ ਵਿੱਚ ਹੈ। ਜੋ ਵੀ ਚੀਜ਼ ਸਮੇਂ ਦੇ ਬੰਧਾਨ ਵਿੱਚ ਹੈ, ਉਸ ਦਾ ਅੰਤ ਹੈ। ਸਮੇਂ ਦੇ ਬੰਧਨ ਤੋਂ ਜੋ ਮੁਕਤ ਹੈ, ਉਹ ਸਦੀਵ ਹੈ। ਸਮੇਂ ਦੇ ਬੰਧਨ ਤੋਂ ਮੁਕਤ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕਥਨ ਅਨੁਸਾਰ ਸਿਰਫ ਤੇ ਸਿਰਫ ਇਸ ਸ੍ਰਿਸ਼ਟੀ ਦਾ ਕਰਤਾ ਹੀ ਹੈ, ਜੋ ਸਿਰਫ ਤੇ ਸਿਰਫ ਇੱਕ ਹੈ ਤੇ ਉਹ ਕਾਲ ਤੋਂ ਰਹਿਤ ਹੈ। ਉਸ ਨੂੰ ਅਕਾਲ ਪੁਰਖ ਕਿਹਾ ਗਿਆ ਹੈ। ਇਸ ਕਰਕੇ ਅਕਾਲ ਪੁਰਖ ਹੀ ਸੱਚ ਹੈ ਤੇ ਉਹ ਹੀ ਸਾਹਿਬ ਹੈ। ਤਾਂ ਤੇ ਸੱਚਾ ਸਾਹਿਬ ਹੀ ਅਕਾਲ ਪੁਰਖ ਹੈ ਤੇ ਅਕਾਲ ਪੁਰਖ ਹੀ ਸੱਚਾ ਸਾਹਿਬ ਹੈ। ਜਿਸ ਨੇ ਇਹ ਸ੍ਰਿਸ਼ਟੀ ਸਾਜੀ ਹੈ, ਜੋ ਇਸ ਸਾਰੇ ਪਸਾਰੇ ਦਾ ਮਾਲਕ ਹੈ, ਉਸ ਦਾ ਘਰ ਹੀ ਅਜਿਹਾ ਭੰਡਾਰ ਹੈ ਜਿਸ ਵਿੱਚ ਇਸ ਬ੍ਰਹਿਮੰਡ ਤੇ ਬ੍ਰਹਿਮੰਡ ਦੇ ਜੀਵਾਂ ਨੂੰ ਜੋ ਵੀ ਚਾਹੀਦਾ ਹੈ, ਉਸ ਸਭ ਕਾਸੇ ਨਾਲ ਭਰਿਆ ਪਿਆ ਹੈ। ਇਸ ਕਰਕੇ ਹੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਆਨੰਦ ਸਾਹਿਬ ਦੀ ਤੀਸਰੀ ਪੌੜੀ ਵਿੱਚ ਬਚਨ ਕਰਦੇ ਹਨ ਕਿ ਹੇ ਸੱਚੇ ਸਾਹਿਬ, ਉਹ ਕਿਹੜੀ ਚੀਜ਼ ਹੈ ਜਿਹੜੀ ਤੇਰੇ ਘਰ ਵਿੱਚ ਨਹੀਂ ਹੈ? ਤੂੰ ਤਾਂ ਇਸ ਸ੍ਰਿਸ਼ਟੀ ਦਾ ਮਾਲਕ ਹੈ ਤੇ ਸੱਚਾ ਹੈ ਤੇ ਸਦੀਵ ਕਾਲ ਹੈ। ਇਸ ਕਰਕੇ ਇਸ ਬ੍ਰਹਿਮੰਡ ਵਿੱਚ ਕੋਈ ਵੀ ਅਜਿਹੀ ਚੀਜ਼ ਨਹੀਂ ਹੋ ਸਕਦੀ ਜਿਹੜੀ ਤੇਰੇ ਘਰ ਵਿੱਚ ਨਾ ਹੋਵੇ। ਸੰਸਾਰ ਵਿੱਚ ਮਨੁੱਖ ਇੱਕ ਅਜਿਹਾ ਪ੍ਰਾਣੀ ਹੈ ਜਿਸ ਨੂੰ ਇਸ ਸੰਸਾਰ ਦੀ ਯਾਤਰਾ ਕਰਦਿਆਂ, ਜੀਵਨ ਪੰਧ ਤੇ ਤੁਰਦਿਆਂ ਪੈਰ ਪੈਰ ਤੇ ਕੁਝ ਨਾ ਕੁਝ ਲੋੜੀਂਦਾ ਹੈ। ਹਰ ਸਮੇਂ ਮਨੁੱਖ ਕਿਸੇ ਨਾ ਕਿਸੇ ਚੀਜ਼ ਦੀ ਥੋੜ ਦੇ ਅਹਿਸਾਸ ਨਾਲ ਭਰਿਆ ਰਹਿੰਦਾ ਹੈ, ਜਿਹੜਾ ਇਸ ਦੇ ਜੀਵਨ ਪੰਧ ਨੂੰ ਵਿਖੜਾ ਬਣਾ ਦਿੰਦਾ ਹੈ। ਇਹ ਭਰਮ ਹੀ ਮਨੁੱਖ ਲਈ ਜੀਵਨ ਪੰਧ ਦੀ ਬੇਸੁਆਦੀ ਦਾ ਕਾਰਨ ਬਣਦਾ ਹੈ ਤੇ ਇਸ ਨੂੰ ਮੰਗਤਾ ਬਣਾਈ ਰੱਖਦਾ ਹੈ। ਅਗਿਆਨਤਾ ਕਾਰਨ ਇਹਨਾਂ ਲੋੜਾਂ ਤੇ ਥੋੜਾਂ ਵਿੱਚ ਘਿਰਿਆ ਮਨੁੱਖ ਦਰ-ਦਰ ਭਟਕਣ ਲੱਗ ਪੈਂਦਾ ਹੈ। ਮਨੁੱਖ ਉਸ ਅਕਾਲ ਪੁਰਖ ਤੋਂ ਦਾਤਾਂ ਲੈ ਕੇ ਵੀ ਉਸ ਨੂੰ ਭੁੱਲਿਆ ਰਹਿੰਦਾ ਹੈ। ਮਾਇਆ ਦਾ ਅਮਰ ਇੰਨਾ ਤੇਜ਼ ਹੈ ਕਿ ਮਨੁੱਖ ਨੂੰ ਇਸ ਗੱਲ ਦਾ ਅਹਿਸਾਸ ਤੱਕ ਨਹੀਂ ਹੁੰਦਾ ਕਿ ਉਹ ਦਾਤਾਂ ਲੈ ਰਿਹਾ ਹੈ।
ਦਾਤਾਂ ਦੇ ਕੌਣ ਰਿਹਾ ਹੈ, ਇਸ ਦਾ ਅਹਿਸਾਸ ਤਾਂ ਦੂਰ ਦੀ ਗੱਲ ਹੈ। ਇਸ ਦਾ ਇੱਕੋ ਇੱਕ ਕਾਰਨ ਹੈ, ਅਗਿਆਨਤਾ। ਸੱਚਾ ਸਾਹਿਬ ਤਾਂ ਫਿਰ ਵੀ ਜੀਵਾਂ ਨੂੰ ਦਾਤਾਂ ਵੰਡੀ ਜਾ ਰਿਹਾ ਹੈ। ਉਹ ਇਸ ਗੱਲ ਤੋਂ ਨਿਸ਼ਚਿੰਤ ਹੈ, ਕੇਤੇ ਲੈ ਲੈ ਮੁਕਰ ਪਾਹੇ। ਲੈਣ ਵਾਲੇ ਥੱਕ ਜਾਂਦੇ ਹਨ, ਪਰ ਦੇਣ ਵਾਲੇ ਸੱਚੇ ਸਾਹਿਬ ਦੇ ਘਰ ਦਾਤਾਂ ਦੀ ਤੋਟ ਨਹੀਂ ਆਉਂਦੀ। ਦੇਂਦਾ ਦੇ, ਲੈਂਦੇ ਥੱਕ ਪਾਹੇ। ਮੋਹ ਮਾਇਆ ਦਾ ਜ਼ੋਰ ਇੰਨਾ ਜ਼ਿਆਦਾ ਹੈ ਕਿ ਮਨੁੱਖ ਇਸ ਪਾਸੇ ਸੋਚਣ ਦਾ ਯਤਨ ਵੀ ਨਹੀਂ ਕਰਦਾ ਕਿ ਜਿਹੜੀਆਂ ਨਿਆਮਤਾਂ ਉਸ ਨੂੰ ਪ੍ਰਾਪਤ ਹਨ, ਉਹਨਾਂ ਦਾ ਸੋਮਾ ਕਿੱਥੇ ਹੈ। ਇਹੀ ਕਾਰਨ ਹੈ ਕਿ ਉਹ ਆਪਣੇ ਧੁਰੇ ਨਾਲੋਂ ਟੁੱਟ ਕੇ ਭਟਕ ਗਿਆ ਹੈ। ਦੁਨੀਆ ਦੀ ਚਮਕ ਦਮਕ ਦਿਨੋਂ ਦਿਨ ਇਤਨੀ ਤੇਜ਼ ਹੋ ਰਹੀ ਹੈ ਕਿ ਇਸ ਨਾਲ ਮਨੁੱਖ ਦੀਆਂ ਅੱਖਾਂ ਹੀ ਨਹੀਂ ਚੁੰਧਿਆਈਆਂ ਗਈਆਂ, ਸਗੋਂ ਉਸ ਦਾ ਮਨ ਵੀ ਦੁਨੀਆ ਦੇ ਮੇਲੇ ਵਿੱਚ ਇੰਨਾ ਗੁਆਚ ਗਿਆ ਹੈ ਕਿ ਉਸ ਨੂੰ ਅੰਤਰ ਆਤਮਾ ਦਾ ਅਹਿਸਾਸ ਵੀ ਨਹੀਂ ਰਿਹਾ। ਅੰਤਰਮੁਖੀ ਇਨਸਾਨ ਇਹਨਾਂ ਗੱਲਾਂ ਦਾ ਸਹਿਜ ਨਾਲ ਹੀ ਅਨੁਭਵ ਕਰ ਲੈਂਦਾ ਹੈ ਕਿ ਇਹ ਕੁਦਰਤੀ ਵਰਤਾਰਾ ਕਿਸ ਤਰ੍ਹਾਂ ਵਰਤ ਰਿਹਾ ਹੈ। ਇਹ ਸਭ ਕੁਝ ਸੱਚੇ ਸਾਹਿਬ ਦੇ ਘਰ ਤੋਂ ਵਰਤ ਰਿਹਾ ਉਸ ਨੂੰ ਸੁਭਾਵਕ ਹੀ ਪ੍ਰਤੀਤ ਹੋਣ ਲੱਗ ਪੈਂਦਾ ਹੈ। ਇਸ ਵਰਤਾਰੇ ਨੂੰ ਸਮਝਣ ਲਈ ਗੁਰਬਾਣੀ ਨਾਲ ਜੁੜਨ ਦੀ ਲੋੜ ਹੈ। ਗੁਰਬਾਣੀ ਪੜ੍ਹ ਕੇ, ਗੁਰਬਾਣੀ ਨਾਲ ਜੁੜ ਕੇ ਹੀ ਇਸ ਗੱਲ ਦੀ ਸੋਝੀ ਹੁੰਦੀ ਹੈ ਕਿ ਮਨੁੱਖ ਦੀ ਤ੍ਰਿਪਤੀ ਕਿੱਥੇ ਹੈ। ਮਨੁੱਖ ਨੂੰ ਤ੍ਰਿਪਤੀ ਤਾਂ ਸੱਚੇ ਸਾਹਿਬ ਨਾਲ ਜੁੜਿਆਂ ਹੀ ਹੋਣੀ ਹੈ। ਸੱਚੇ ਸਾਹਿਬ ਨਾਲ ਜੁੜਨ ਦਾ ਗਿਆਨ ਹੀ ਮਨੁੱਖ ਨੂੰ ਆਨੰਦ ਦੀ ਅਵਸਥਾ ਤੱਕ ਲਿਜਾ ਸਕਦਾ ਹੈ। ਗੁਰਬਾਣੀ ਮਨੁੱਖ ਦੀ ਅਗਵਾਈ ਕਰਕੇ ਉਸ ਨੂੰ ਅਗਿਆਨਤਾ ਦੇ ਹਨੇਰੇ ਚੋਂ ਕੱਢ ਕੇ ਆਨੰਦ ਦੀ ਸਰਦਲ ਤੱਕ ਪਹੁੰਚਾ ਆਨੰਦ ਰੂਪ ਬਣਾਉਣ ਦੇ ਸਮਰੱਥ ਹੈ। ਗੁਰਬਾਣੀ ਨਾਲ ਜੁੜਿਆ ਮਨੁੱਖ ਸੱਚੇ ਸਾਹਿਬ ਦੇ ਘਰ ਤੱਕ ਪਹੁੰਚਣ ਦਾ ਆਨੰਦ ਪ੍ਰਾਪਤ ਕਰਦਾ ਹੈ। ਸੱਚਾ ਸਾਹਿਬ ਨਿਰਾਪੁਰਾ ਭਾਵੁਕਤਾ ਦਾ ਹੀ ਨਹੀਂ, ਸਗੋਂ ਸੱਚ ਦੇ ਗਿਆਨ ਦਾ ਪ੍ਰਤੀਕ ਹੈ। ਬਾਣੀ ਗੁਰੂ ਦੀ ਪ੍ਰਾਪਤੀ ਗਿਆਨ ਦੀ ਪ੍ਰਾਪਤੀ ਹੈ। ਬਾਣੀ ਗੁਰੂ ਦਾ ਆਨੰਦ ਲੁਕਾਈ ਨਾਲ ਭਾਵੁਕਤਾ ਦਾ ਇਕਮਕਤਾ ਦਾ ਆਨੰਦ ਹੀ ਨਹੀਂ, ਸਗੋਂ ਗਿਆਨ ਦਾ ਆਨੰਦ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਗਿਆਨ ਤੋਂ ਪ੍ਰਾਪਤ ਹੋਣ ਵਾਲੇ ਆਨੰਦ ਦਾ ਜ਼ਿਕਰ ਕੀਤਾ ਹੈ। ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਤਿੱਥੈ ਨਾਦ ਬਿਨੋਦ ਕੋਡ ਆਨੰਦ। ਇਹ ਉਹ ਹੀ ਆਨੰਦ ਹੈ ਜਿਸ ਦਾ ਜ਼ਿਕਰ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਕਰਦੇ ਹਨ ਕਿ ਇਸ ਆਨੰਦ ਦੀ ਪ੍ਰਾਪਤੀ ਉਸ ਮਨੁੱਖ ਨੂੰ ਹੀ ਹੋ ਸਕਦੀ ਹੈ ਜਿਸ ਤੇ ਸੱਚੇ ਸਾਹਿਬ ਕਿਰਪਾ ਦ੍ਰਿਸ਼ਟੀ ਕਰਕੇ ਆਪਣੇ ਘਰ ਦੀ ਸਭ ਤੋਂ ਉੱਤਮ ਵਸਤੂ ਨਾਮ ਦੇ ਦੇਣ। ਉਸ ਮਨੁੱਖ ਦੀਆਂ ਫਿਰ ਸਭ ਲੋੜਾਂ ਤੇ ਥੋੜਾਂ ਦੀ ਪੂਰਤੀ ਹੋ ਜਾਂਦੀ ਹੈ। ਉਹ ਮਨੁੱਖ ਫਿਰ ਅੰਤਰਮੁਖੀ ਹੋ ਕੇ ਸੱਚੇ ਸਾਹਿਬ ਦੀ ਨਿਰੰਤਰ ਸਿਫਤ ਤੇ ਸਲਾਹ ਵਿੱਚ ਜੁੜ ਜਾਂਦਾ ਹੈ। ਜਿਹੜਾ ਮਨੁੱਖ ਸੱਚੇ ਸਾਹਿਬ ਦੀ ਨਿਰੰਤਰ ਸਿਫਤ ਤੇ ਸਲਾਹ ਵਿੱਚ ਜੁੜ ਜਾਂਦਾ ਹੈ, ਉਸ ਨੂੰ ਸੱਚੇ ਸਾਹਿਬ ਦੇ ਘਰ ਦੀ ਅਮੋਲਕ ਵਸਤ, ਜਿਸ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਨਾਨਕ ਕੇ ਘਰ ਕੇਵਲ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰਬਾਣੀ ਅਨੁਸਾਰ ਨਾਮ ਸੱਚੇ ਸਾਹਿਬ ਦਾ ਸੰਕੇਤ ਹੈ। ਇਸ ਲਈ ਨਾਮ ਸੱਚੇ ਸਾਹਿਬ ਦੀਆਂ ਵਿਸ਼ੇਸ਼ਤਾਈਆਂ ਦਾ ਸੰਗ੍ਰਹਿ ਰੂਪੀ ਮੰਤਰ ਹੈ। ਸਾਰੇ ਬ੍ਰਹਿਮੰਡ ਵਿੱਚ ਨਾਮ ਦੀ ਹੀ ਕਲਾ ਵਰਤ ਰਹੀ ਹੈ। ਵਿਣ ਨਾਵੈ ਨਾਹੀ ਕੋ ਥਾਉ। ਇਸ ਤਰ੍ਹਾਂ ਨਾਮ ਹੀ ਸੱਚੇ ਸਾਹਿਬ ਦੇ ਘਰ ਦੀਆਂ ਵਸਤਾਂ ਦਾ ਲਖਾਇਕ ਹੈ। ਜਿਸ ਨੂੰ ਨਾਮ ਦੀ ਪ੍ਰਾਪਤੀ ਹੋ ਗਈ, ਉਸ ਨੂੰ ਸੱਚੇ ਸਾਹਿਬ ਦੇ ਘਰ ਦੀ ਪ੍ਰਾਪਤੀ ਹੋ ਗਈ। ਸੱਚੇ ਸਾਹਿਬ ਦੇ ਨਾਮ ਵਿੱਚ ਸਮੂਹ ਨੇਕੀਆਂ ਹਨ, ਜੋ ਸੱਚੇ ਸਾਹਿਬ ਦਾ ਗੁਣ ਹਨ, ਜਿਨ੍ਹਾਂ ਨੂੰ ਮਨੁੱਖ ਰੂਪੀ ਕਾਇਆ ਅਪਣਾ ਸਕਦੀ ਹੈ ਅਤੇ ਸਮਝ ਵਿੱਚ ਲਿਆ ਸਕਦੀ ਹੈ। ਮਨੁੱਖ ਦੇ ਜੀਵਨ ਪੰਧ ਵਿੱਚ ਜੋ ਪਾੜਾ ਹੈ, ਉਹ ਹੈ ਨਾਮ ਦੇ ਵਿਛੋੜੇ ਦਾ। ਜਿਸ ਨੇ ਇਸ ਦਾ ਅਹਿਸਾਸ ਕਰ ਲਿਆ, ਉਸ ਦੇ ਅੰਦਰ ਨਾਮ ਨੂੰ ਭੁੰਚਣ ਦੀ ਭੁੱਖ ਪੈਦਾ ਹੋ ਜਾਂਦੀ ਹੈ। ਜਦੋਂ ਮਨੁੱਖ ਦੇ ਮਨ ਵਿੱਚ ਨਾਮ ਦਾ ਵਾਸਾ ਹੋ ਜਾਂਦਾ ਹੈ, ਤਾਂ ਉਸ ਦੇ ਹਿਰਦੇ ਵਿੱਚ ਆਨੰਦ ਦੇ ਵਾਜੇ ਵੱਜਣ ਲੱਗ ਪੈਂਦੇ ਹਨ ਤੇ ਉਹ ਸੱਚ ਦਾ ਹੀ ਰੂਪ ਹੋ।